ਮੁਰਦਾਬਾਦ। ਚਰਨਜੀਤ ਚੰਨੀ ਮੁਰਦਾਬਾਦ। ਨਰਮੇ ਦੀ ਤਬਾਹ ਹੋਈ ਫਸਲ ਦਾ ਮੁਆਵਜ਼ਾ ਲੈ ਕੇ, ਫਸਲ ਦਾ ਮੁਆਵਜ਼ਾ ਲੈ ਕੇ ਰਹਾਂਗੇ। ਪੰਜਾਬ ਸਰਕਾਰ ਮੁਰਦਾਬਾਦ। ਝੂਠੇ ਵਾਅਦੇ ਕਰਨ ਵਾਲੀ ਸਰਕਾਰ ਮੁਰਦਾਬਾਦ। ਚੱਲੇ ਚੱਲੇ ਮਾਰ ਨਾ ਖਾਓ।
ਉਹਨਾਂ ਨਾਲ ਵਾਅਦੇ ਕੀਤੇ ਸੀ ਵੀ ਤੁਹਾਨੂੰ ਜਿਹੜਾ ਮੁਆਵਜ਼ਾ ਦਿੱਤਾ ਜਾਊਗਾ, ਪਰ ਲੇਕਿਨ ਮੁਆਵਜ਼ਾ ਹਾਲੇ ਤੱਕ ਨਹੀਂ ਮਿਲਿਆ। ਉਹ ਵੀ ਪੀਆਰਟੀਸੀ ਬੱਸ ਆ ਰਹੀ ਹੈ, ਜਿੱਥੇ ਵੀ ਐਡਵਰਟਾਈਜ਼ਮੈਂਟ ਪੰਜਾਬ ਤੱਕ।
ਨਾਮ ਜਗਤਾਰ ਸਿੰਘ ਲੱਡੀ, ਬਲਾਕ ਭਵਾਨੀਗੜ੍ਹ।
ਜਗਤਾਰ ਜੀ, ਅ, ਕਿਸ ਤਰ੍ਹਾਂ ਦਾ ਪ੍ਰੋਗਰਾਮ ਲਿਖਿਆ ਗਿਆ, ਕਿੱਥੋਂ ਕਿੱਥੋਂ ਜਿਹੜੇ ਪੋਸਟਰ ਦੇ ਉੱਪਰ ਕਾਲਖ ਮਲੀ ਜਾ ਰਹੀ ਹੈ?
ਜਿਹੜਾ ਪ੍ਰੋਗਰਾਮ ਸੂਬਾ ਕਮੇਟੀ ਦੇ ਵੱਲੋਂ ਆਇਆ ਹਾ, ਜਿਹੜੇ ਕਿ ਲੋਕ ਮਨਪ੍ਰੀਤ ਬਾਦਲ ਦੇ ਬਾਰ ਦੇ ਵਿੱਚ ਬੈਠੇ ਰਹੇ, ਉਹਨਾਂ ਨੂੰ ਅਣਗੌਲਿਆ ਕਰਤਾ ਇਹਨਾਂ ਨੇ, ਕੁਛ ਨਹੀਂ ਕੋਈ ਨਹੀਂ ਸੁਣੀ ਮੁਆਵਜ਼ੇ ਤੇ। ਫਿਰ ਉੱਥੇ ਬਠਿੰਡੇ ਦੇ ਵਿੱਚ ਡੀਸੀ ਦਫ਼ਤਰ ਦਾ ਘਿਰਾਓ ਰਿਹਾ, ਉੱਥੇ ਬੈਠੇ ਰਹੇ ਨੇ, ਉੱਥੇ ਵੀ ਨਹੀਂ ਕੋਈ ਸੁਣੀ। ਪਰ ਆ ਅੱਜ ਦਾ ਜਿਹੜਾ ਸਾਰੇ ਪੰਜਾਬ ਦੇ ਵਿੱਚ ਜਿਹੜੇ ਇਹਨਾਂ ਨੇ ਪੋਸਟਰਾਂ ਤੇ ਇੱਕ ਫੋਟੋਆਂ ਲਾਈਆਂ ਹੋਈਆਂ ਨੇ, ਲੱਖਾਂ ਕਰੋੜਾਂ ਰੁਪਈਆ ਇਹਨਾਂ ਦੇ ਉੱਪਰ ਖਰਚਾ ਕਰਕੇ ਲੋਕਾਂ ਦੇ ਮੁਆਵਜ਼ਿਆਂ ਦਾ ਕੋਈ ਨਹੀਂ ਧਿਆਨ ਦੇ ਰਹੇ। ਇੱਕ ਮਸ਼ਹੂਰੀ ਕਰ ਰਹੇ ਨੇ ਆ ਵੀ ਅਸੀਂ ਲੋਕਾਂ ਨੂੰ ਮੁਆਵਜ਼ਾ ਦੇਣ ਦੇ, ਖੇਤਾਂ ਦੇ ਵਿੱਚ ਜਾ ਕੇ ਵੀਡੀਓ ਵਾਇਰਲ ਹੋਈਆਂ ਨੇ ਇਹਨਾਂ ਦੀਆਂ, ਟਿੰਡੇ ਪਾੜ ਪਾੜ ਚੰਨੀ ਸਾਹਿਬ ਦੇਖ ਰਿਹਾ ਵੀ ਸੁੰਡੀ ਆ। ਉੱਥੇ ਲੋਕਾਂ ਨੂੰ ਮੁਆਵਜ਼ੇ ਦੀ ਗੱਲ ਨਹੀਂ ਕਰੀ ਜਾ ਰਹੀ, ਦਵਾਈ ਦੀ ਗੱਲ ਕਰੀ ਜਾ ਰਹੀ ਆ ਵੀ ਫ੍ਰੀ ਦਵਾਈ ਦੇਵਾਂਗੇ। ਉਹ ਕਿਸਾਨਾਂ ਤੱਕ ਦਵਾਈ ਵੀ ਨਹੀਂ ਪਹੁੰਚੀ। ਜਿਹੜੇ ਕਿਸਾਨ ਨਾਲ ਜਾ ਕੇ ਜੱਫੀ ਪਾ ਕੇ ਚੰਨੀ ਸਾਹਿਬ ਮਿਲੇ ਨੇ ਵੀ ਅਸੀਂ ਹਮਦਰਦ ਹਾਂ ਕਿਸਾਨਾਂ ਦੇ, ਉਹ ਕਿਸਾਨ ਦੀ ਵੀ ਵੀਡੀਓ ਵਾਇਰਲ ਹੋ ਰਹੀ ਆ ਵੀ ਕੋਈ ਮੈਨੂੰ ਮੁਆਵਜ਼ਾ ਨਹੀਂ ਦਿੱਤਾ। ਜਿਹੜਾ ਸਰਕਾਰ ਕਹਿ ਰਹੀ ਆ ਦੁਬਾਰੋਂ ਦੁਬਾਰੋਂ ਗਦਾਵਰੀਆਂ ਕਰਾ ਰਹੀ ਆ, ਪਹਿਲੀ ਵਾਰ ਹੋ ਰਿਹਾ ਜਿਹੜਾ ਪੰਜਾਬ ਦੇ ਵਿੱਚ ਹੋ ਰਿਹਾ, ਅੱਜ ਤੱਕ ਕੋਈ ਦੁਬਾਰੋਂ ਗਦਾਵਰੀ ਨਹੀਂ ਹੋਈ ਤੀ। ਜਿਹੜੀ ਉਹ ਗਦਾਵਰੀ ਆ ਉਹ ਹਿਸਾਬ ਨਾਲ ਕਰ ਰਹੇ ਨੇ। ਜਥੇਬੰਦੀ ਦੇ ਸਾਡੇ ਆਗੂ ਬਹੁਤ ਸੁਲਝੇ ਹੋਏ ਨੇ ਵੀ ਜੇ ਘੱਟ ਹੋਇਆ ਤਾਂ ਉਹੋ ਜਿਹਾ ਮੁਆਵਜ਼ਾ ਦੇ ਦਾਂਗੇ, ਜੇ ਵੱਧ ਹੋਇਆ ਵੀ ਤਾਂ ਉਹ ਉਹੀ ਪੈਸਿਆਂ ਨੂੰ ਉਹ ਵੱਧ ਵਾਲਿਆਂ 'ਚ ਵੰਡਣਾ ਚਾਹੁੰਦੇ ਨੇ, ਉਹਨਾਂ ਨੂੰ ਘੱਟ 'ਚ ਆਹ ਗਦਾਵਰੀਆਂ ਕਰ ਰਹੇ ਨੇ ਆ।
ਅੱਛਾ ਅ, ਅੱਛਾ, ਅ, ਜਿਹੜਾ ਪੋਸਟਰ ਨੇ ਇਹ ਇਕੱਲੇ ਜ਼ਿਲ੍ਹੇ 'ਚ ਜਾਂ ਪੂਰੇ ਪੰਜਾਬ ਦੇ ਵਿੱਚ ਹੋਏਗਾ?
ਸਾਰੇ ਪੰਜਾਬ ਦੇ ਵਿੱਚ ਆ, ਕਿਉਂਕਿ ਇਹ ਲੋਕਾਂ ਨੂੰ ਪਤਾ ਲੱਗ ਗਿਆ ਵੀ ਇਹਨਾਂ ਨੇ ਇੱਕ ਬੈਨਰ ਆ ਜਿਹੜੇ ਪੋਸਟਰ ਲਾ ਲਾ ਕੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ, ਪਰ ਲੋਕ ਸਮਝ ਚੁੱਕੇ ਨੇ ਇਹਨਾਂ ਦੇ ਮੂੰਹ ਦੇ ਉੱਪਰ ਕਾਲਸਾ ਫੇਰੇ ਨੇ। ਮੰਡੀਆਂ ਦੇ ਵਿੱਚ ਚੰਨੀ ਦੇ ਪੋਸਟਰ ਲੱਗੇ ਹੋਏ ਨੇ, ਉਹ ਹੁਣ ਤਾਂ ਜਥੇਬੰਦੀ ਨੇ ਐਲਾਨ ਕਰਤਾ, ਲੋਕਾਂ ਨੂੰ ਇਹਨਾਂ ਦਾ ਗੁੱਸਾ ਹੀ ਬਹੁਤ ਆ, ਉਹ ਪਹਿਲਾਂ ਹੀ ਲਾਹੁਣ ਲੱਗ ਗਏ ਤੇ ਲੋਕ।
ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਸਪਾਲ ਕੌਰ ਜੀ, ਪਿੰਡ ਅਲਵਰ।
ਅੱਛਾ, ਅੱਜ ਅ, ਪੰਜਾਬ ਦੇ ਮੁੱਖ ਮੰਤਰੀ ਦੇ ਜਿਹੜੇ ਪੋਸਟਰ ਲੱਗੇ ਨੇ, ਉਹਨਾਂ ਦੇ ਉੱਪਰ ਕਾਲਖ ਪੋਚੀ ਜਾ ਰਹੀ ਹੈ, ਕੀ ਕਾਰਨ?
ਇਹ ਕਾਲਕ ਪੋਛਣ ਦੇ ਲਾਇ- ਲਾਇਕ ਨੇ ਜੀ। ਜਿਵੇਂ ਇਹਨਾਂ ਨੇ ਅਹ, ਕਿਸਾਨਾਂ ਨਾਲ ਵਾਅਦੇ ਕੀਤੇ ਨੇ, ਜਾ ਕੇ ਨਰਮੇ ਦੇਖ ਕੇ ਆਏ ਨੇ, ਫੋਟੋਆਂ ਖਿਚਾਈਆਂ ਨੇ ਕਿਸਾਨਾਂ ਨਾਲ, ਅੱਜ ਤੱਕ ਉਹਨਾਂ ਨੂੰ ਮੁਆਵਜ਼ਾ ਮਿਲਿਆ ਨਹੀਂ ਹੈਗਾ। ਜਿਸ ਤਰ੍ਹਾਂ ਨਾਲ ਫੋਟੋ ਖਿਚਾਈਆਂ, ਇਹ ਫੋਟੋ ਖਿਚਾ ਖਿਚਾ ਕੇ ਕੀ ਦਿਖਾਉਣਾ ਚਾਹੁੰਦੇ ਨੇ?
ਮਤਲਬ ਕਿ ਵੀ ਵੋਟਾਂ 'ਚ ਤਾਂ ਥੋੜਾ ਟਾਈਮ ਰਹਿ ਗਿਆ, ਇਹ ਵਾਅਦੇ ਕਦੋਂ ਪੂਰੇ ਕਰਨਗੇ? ਪਹਿਲਾਂ ਮੁੱਖ ਮੰਤਰੀ ਕੈਪਟਨ ਸਾਬਕਾ ਨੇ ਜਿਹੜੇ ਕੈਪਟਨ, ਉਹਨਾਂ ਨੇ ਇੰਨੇ ਕੁ ਵਾਅਦੇ ਕੀਤੇ, ਘਰ ਘਰ ਨੌਕਰੀ ਦੇ ਵਾਅਦੇ ਕੀਤੇ ਤੇ ਹੋਰ ਵੀ ਇੰਨੇ ਅਹ, ਕਰਜ਼ੇ ਮਾਫੀ ਦੇ ਵਾਅਦੇ ਕੀਤੇ, ਉਹ ਵੀ ਉਹਨਾਂ ਨੇ ਪੂਰੇ ਨਹੀਂ ਕੀਤੇ। ਤੇ ਉਸ ਤੋਂ ਬਾਅਦ ਇਹ ਚੰਨੀ ਸਾਹਿਬ ਬਣੇ ਨੇ ਮੁੱਖ ਮੰਤਰੀ, ਇਹਨਾਂ ਨੇ ਵੀ ਦੇਖੋ ਫੋਟੋ ਖਿਚਾਈ ਨੇ, ਦੇਖ ਲਓ ਘਰ ਘਰ ਵਿੱਚ ਚੱਲੀ ਗੱਲ, ਮੁੱਖ ਮੰਤਰੀ ਚੰਨੀ ਕਰਦਾ ਮਸਲੇ ਹੱਲ। ਕਿਹੜੇ ਮਸਲੇ ਹੱਲ ਕੀਤੇ ਨੇ ਜੀ ਇਹਨਾਂ ਨੇ? ਉਹਨਾਂ ਨੂੰ ਮੁਆਵਜ਼ਾ ਨਹੀਂ ਮਿਲਿਆ ਜਿਨ੍ਹਾਂ ਦੇ ਖਾਸ ਕਰਕੇ ਨਾਲ ਫੋਟੋ ਖਿਚਾ ਰੱਖੀ ਖਿਚਾ ਰੱਖੀ ਹੈ, ਉਹਨਾਂ ਨੂੰ ਵੀ।